ਸਾਹਿਬ ਜੀ, ਪੀਰ ਬਾਬਾ ਦਰਗਾਹ ਤੇ ਜਿਹੜਾ ਪਿੰਡ ਸਿੱਧਵਾਂ ਦੇ ਵਿੱਚ ਮੇਲਾ ਕਰਵਾਇਆ ਜਾਂਦਾ, ਕਿੰਨਵਾਂ ਮੇਲਾ, ਕਦੋਂ ਕਰਵਾਇਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਮੈਂ ਜੀ ਡਾਕਟਰ ਸੰਤ ਰਾਮ ਕਿੱਲਾ ਸਿੱਧਵਾਂ ਤੋਂ, ਸਿੱਧਵਾਂ ਨੰਬਰ ਦੋ, ਜ਼ਿਲ੍ਹਾ ਗੁਰਦਾਸਪੁਰ। ਅੱਠ ਨੌ ਸਾਲ ਤੋਂ ਇਹ ਮੇਲਾ ਸਾਡੇ ਬਾਬਾ ਜੀ ਸੁਖਵਿੰਦਰ ਸਿੰਘ ਜੀ ਢਿੱਲੋਂ ਸਾਹਿਬ, ਅੱਠ ਨੌ ਸਾਲ ਤੋਂ ਮੇਲਾ ਕਰਾਇਆ ਜਾ ਰਿਹਾ ਤੇ
ਜੀ, ਇਹ ਕਿਹੜੇ ਕਿਹੜੇ ਗਾਇਕ ਜਿਹੜੇ ਇੱਥੇ ਪਹੁੰਚ ਰਹੇ ਨੇ?
ਇੱਥੇ ਜੀ ਗਾਇਕ ਪਹੁੰਚ ਰਹੇ ਨੇ ਸੂਫੀ ਗਾਇਕ ਸਰਦਾਰ ਅਲੀ ਜੀ।
ਜੀ।
ਇਹ ਚਾਰ ਵਜੇ ਤੋਂ ਲੈ ਕੇ ਤੇ ਛੇ ਵਜੇ ਤੱਕ, ਸ਼ਾਮ ਦੇ ਚਾਰ ਵਜੇ ਤੋਂ ਲੈ ਕੇ ਛੇ ਸੱਤ ਵਜੇ ਤੱਕ ਇਹਨਾਂ ਦੇ ਪ੍ਰੋਗਰਾਮ ਚੱਲਣੇ ਆ ਤੇ ਲੰਗਰ ਭੰਡਾਰੇ ਵੀ ਚੱਲਣੇ ਬਾਬਾ ਜੀ ਦੀ ਕਿਰਪਾ ਦੇ ਨਾਲ। ਤੇ ਸਾਰੀਆਂ ਸੰਗਤਾਂ ਨੂੰ ਸ- ਬਾਬਾ ਜੀ ਢਿੱਲੋਂ ਸਾਹਿਬ ਜੀ, ਸੁਖਵਿੰਦਰ ਸਿੰਘ ਜੀ ਤੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਵੀ ਜਿੱਥੋਂ ਤੱਕ ਵੀ ਇਹ ਤੁਸੀਂ ਪ੍ਰੋਗਰਾਮ ਵੇਂਹਦੇ ਹੋ ਨੈੱਟ ਖੋਲ੍ਹ ਕੇ, ਤੇ ਜ਼ਰੂਰ ਹਾਜ਼ਰੀ ਭਰੋ। ਬ- ਬੜੇ ਉੱਚੀ ਹੋਰ ਵੀ ਕਲਾਕਾਰ ਆ ਰਹੇ ਨੇ, ਸਾਧੂ ਵੀ ਆ ਰਿਹਾ ਜੀ ਆਪਣਾ ਨੌਸ਼ਹਿਰੇ ਤੋਂ,
ਸੰਜੇ ਦੱਤ ਗਰੀਬਾਂ।
ਤੇ ਸੰਜੇ ਦੱਤ ਵੀ ਆ ਰਿਹਾ, ਛੋਟਾ ਸੰਜੇ ਦੱਤ, ਉਹਨਾਂ ਨੇ ਆਪਣੇ ਜੌਹਰ ਵਿਖਾਲੇ ਨੇ ਤੇ ਨੀਟੂ ਸ਼ਟਰ ਵਾਲਾ ਵੀ ਸਾਹਿਬ ਆ ਰਹੇ ਨੇ।
ਇਹ ਕੋਈ ਲੰਗਰ ਵਗੈਰਾ ਦੀ ਵਿਵਸਥਾ ਹੋਏਗੀ ਉੱਥੇ?
ਮੈਂ ਕਿਹਾ ਜੀ ਉੱਥੇ ਛਬੀਲਾਂ ਚੱਲਣਗੀਆਂ, ਠੰਡਿਆਂ ਦੀ ਠੰਡੇ ਛਬੀਲਾਂ ਚੱਲਣਗੀਆਂ ਤੇ ਲੰਗਰ ਭੰਡਾਰੇ ਚੱਲਣੇ ਨੇ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ।
ਜਿਹੜੀ ਸੰਗਤਾਂ ਉੱਥੋਂ ਆਉਂਦੀਆਂ ਨੇ ਚੱਲ ਕੇ, ਦੂਰੋਂ ਦੂਰੋਂ ਆਉਂਦੀਆਂ ਨੇ, ਕੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ?
ਮੈਂ ਜੀ ਪਰਖਣ ਵਾਲੀ ਗੱਲ ਆ, ਬਾਬਾ ਜੀ ਲੱਖਾਂ ਦਾਤੇ, ਆਪਾਂ ਜਾਂਦੇ ਹਾਂ ਉੱਥੇ ਤੇ ਬੜੀ ਕਿਰਪਾ ਦੇ ਨਾਲ ਇਹਨਾਂ ਦੇ ਉੱਤੇ, ਬਾਬਾ ਜੀ ਦੇ ਇਹਨਾਂ ਦੇ ਬੱਚਿਆਂ ਦੇ ਉੱਤੇ ਬੜੀ ਕਿਰਪਾ। ਲੋਕੀ ਸਗੋਂ ਮਖੌਲ ਮਖੌਲ ਕਰਦੇ ਹੁੰਦੇ ਸੀ ਵੀ ਗਰੀਬੀ ਤੇ ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਜਦੋਂ ਦੇ ਬਾਬਾ ਜੀ ਦੇ ਲੜ ਫੜਿਆ ਅੱਠ ਨੌ ਸਾਲ ਹੋ ਗਏ ਨੇ ਤੇ ਸਾਰੇ ਬੱਚੇ ਕੋਈ ਅਮਰੀਕਾ, ਕੋਈ ਕੈਨੇਡਾ, ਤੇ ਬਾਬਾ ਜੀ ਦੀ ਬਹੁਤ ਕਿਰਪਾ, ਬਹੁਤ। ਕਿਉਂ ਸਿਫਤ ਜਿਹੜੀ ਬਾਬਾ ਜੀ ਦੀ ਪੀਰਾਂ ਦੀ ਹੁੰਦੀ ਨਹੀਂ।
ਇਹ ਆਖਰੀ ਸਵਾਲ, ਸੰਗਤਾਂ ਨੂੰ ਕੀ ਦੇ ਦੇਣਾ ਚਾਹੋਗੇ?
ਆਹੀ ਹੱਥ ਜੋੜ ਕੇ ਕਹਿੰਦੇ ਆ ਵੀ ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਜਿੱਥੋਂ ਤੱਕ ਹੀ ਆਵਾਜ਼ ਜਾਂਦੀ ਹੈ, ਧੰਨ ਧੰਨ ਬਾਬਾ ਲੱਖਾ ਦਾਤਾ ਜੀ ਤੇ ਸ- ਦਰਬਾਰ ਦਰਗਾਹ ਬੜੀ ਸੋਹਣੀ ਹੈ, ਤੁਸੀਂ ਆਣ ਕੇ ਦਰਸ਼ਨ ਕਰੋਗੇ, ਜੋ ਵੀ ਕੋਈ ਆਸ ਮੁਰਾਦ ਹੈ ਦਿਲੋਂ ਧਾਰ ਕੇ ਆਵੇਗਾ, ਸੁਖਣਾ ਕਰੇਗਾ, ਹਰ ਸਾਲ ਦੀ ਤਰ੍ਹਾਂ ਸੁਖਣਾ ਪੂਰੀ ਹੁੰਦੀ ਹੈ ਜੀ। ਸੰਗਤਾਂ ਦੇ ਅਗਾੜੀ ਬੇਨਤੀ ਕੀਤੀ ਜਾਂਦੀ, ਸਾਡੇ ਬਾਬਾ ਜੀ ਢਿੱਲੋਂ ਸਾਹਿਬ ਜੀ ਬੈਠੇ ਨੇ, ਗੱਦੀ ਤੇ ਬਿਰਾਜਮਾਨ ਨੇ। ਵੀਹ ਜੂਨ ਨੂੰ ਸੰਗਤਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਵੀ ਵੀਹ ਜੂਨ ਨੂੰ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਬਾਬਾ ਜੀ ਵੱਲੋਂ ਫਿਰ ਬੇਨਤੀ ਕੀਤੀ ਜਾਂਦੀ ਹੈ ਸ਼ਾਮ ਦੇ ਚਾਰ ਵਜੇ ਤੋਂ ਲੈ ਕੇ ਤੇ ਅੱਠ ਵਜੇ, ਅੱਠ, ਸੱਤ ਅੱਠ ਵਜੇ ਤੱਕ ਪ੍ਰੋਗਰਾਮ ਚੱਲਣੇ। ਬੜੇ ਬੜੇ ਉੱਚ ਕੋਟੀ ਦੇ ਕਲਾਕਾਰ ਆ ਰਹੇ ਨੇ ਤੇ ਉਹਨਾਂ ਦੀ ਮੇਲੇ ਦੀਆਂ ਰੌਣਕਾਂ ਨੂੰ ਤਾਂ ਬਾਬਾ ਜੀ ਲੱਖਾਂ ਦੀ ਦਾਤਾ ਹੈ। ਨਾਲੇ ਲੱਖਾਂ ਦੀ ਦਾਤਾ ਲੈ ਕੇ ਜਾਓ, ਖੁਸ਼ੀਆਂ ਲੈ ਕੇ ਜਾਓ। ਸਾਡੇ ਬਾਬਾ ਜੀ ਵੱਲੋਂ ਬੇਨਤੀ ਕੀਤੀ ਜਾਂਦੀ ਮਹਾਂਪੁਰਖਾਂ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ। ਇਹਨਾਂ ਵੱਲੋਂ ਧੰਨਵਾਦ ਸਾਰੀ ਸੰਗਤਾਂ ਦਾ। ਅੱਜ ਇਹ ਟੀਮ ਆਈ ਦੂਰਦਰਸ਼ਨ ਵਾਲੀ, ਇਹਨਾਂ ਦਾ ਪ- ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਾਡੂ ਜੀ ਸਾਡੇ ਲਾਗੇ ਦੇ ਆ, ਸਾਡੇ ਘਰ ਦੀ ਸ਼ਾਨ ਹੈ ਨਿਸਾਰਾ ਮੱਝਾ ਸਿੰਘ ਤੋਂ, ਤੇ ਉਹਨਾਂ ਦਾ ਸਾਰੇ ਟੀਮ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਹਾਂ। ਵੀਹ ਜੂਨ ਸੂਫੀ ਕਲਾਮ ਪਹੁੰਚ ਰਹੇ ਨੇ, ਗਾਇਕ ਸੂਫੀ ਸਰਦਾਰ ਅਲੀ ਜੀ ਪਹੁੰਚ ਰਹੇ ਨੇ। ਸ਼ਾਮ ਦੇ ਚਾਰ ਵਜੇ ਪ੍ਰੋਗਰਾਮ ਸ਼ੁਰੂ ਕੀਤਾ ਜਾਵੇਗਾ। ਸਾਰੀਆਂ ਸੰਗਤਾਂ ਨੂੰ ਦਾ ਧੰਨਵਾਦ, ਸ਼ੁਕਰਗੁਜ਼ਾਰ। ਜੈ ਜੈ।